ਇੱਕ ਸੋਲਾਂ ਸਾਲ ਦੀ ਬੱਚੀ ਨੇ ਇੱਕ ਬੱਚੇ ਨੂੰ ਜਨਮ ਦਿੱਤਾ ਬਾਥਰੂਮ ਦੇ ਵਿੱਚ। ਜਿਹੜੀ ਨਾਨੀ ਸੀ, ਉਹ ਬਾਥਰੂਮ ਦੇ ਗੇਟ ਦੇ ਬਾਹਰ ਬੈਠੀ ਹੁੰਦੀ ਆ, ਉਹ ਬੱਚਾ ਹੋਣ ਦਾ ਇੰਤਜ਼ਾਰ ਕਰ ਰਹੀ ਹੁੰਦੀ ਆ। ਜਦੋਂ ਨਾਨੀ ਨੂੰ ਬੱਚੇ ਦੇ ਰੋਣ ਦੀ ਆਵਾਜ਼ ਆਉਂਦੀ ਆ, ਨਾਨੀ ਬਾਥਰੂਮ ਦਾ ਗੇਟ ਖੋਲ੍ਹ ਕੇ ਅੰਦਰ ਜਾਂਦੀ ਆ, ਉਸ ਬੱਚੇ ਨੂੰ ਲੱਤਾਂ ਤੋਂ ਪੁੱਠਾ ਲਟਕਾ ਲੈਂਦੀ ਆ। ਬਾਥਰੂਮ ਦੇ ਵਿੱਚ ਜਿਹੜਾ ਬਾਥ ਟੱਬ ਬਣਿਆ ਹੁੰਦਾ, ਉਹ ਪਾਣੀ ਦਾ ਭਰਿਆ ਹੁੰਦਾ ਤੇ ਉਹਦੇ ਵਿੱਚ ਉਸ ਬੱਚੇ ਦਾ ਮੂੰਹ ਡੁਬੋ ਦਿੰਦੀ ਆ। ਜਦੋਂ ਉਹ ਬੱਚਾ ਮਰ ਜਾਂਦਾ, ਉਸ ਤੋਂ ਬਾਅਦ ਉਹਨੂੰ ਘਰ ਦੇ ਬੈਕ ਸਾਈਡ ਟੋਆ ਪੱਟ ਕੇ ਦੱਬ ਦਿੱਤਾ ਜਾਂਦਾ। ਨਾਨੀ ਨੇ ਆਪਦਾ ਦੋਹਤਾ ਕਿਉਂ ਮਾਰਤਾ? ਨਾਨੀ ਦੋਹਤੇ ਲਈ ਜਮਦੂਤ ਕਿਉਂ ਬਣ ਗਈ? ਤੇ ਸੋਲਾਂ ਸਾਲ ਦੀ ਬੱਚੀ ਨੇ ਇੱਕ ਬੱਚੇ ਨੂੰ ਕਿਵੇਂ ਜਨਮ ਦਿੱਤਾ? ਕੌਣ ਸੀ ਉਹਦਾ ਪਿਓ? ਬੜੇ ਕਾਰਨ ਸੀ ਇਸ ਕਹਾਣੀ ਪਿੱਛੇ। ਹਾਂਜੀ, ਕੀ ਹਾਲ ਚਾਲ ਨੇ ਦੋਸਤੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ ਇੱਕ ਹੋਰ ਸੱਚੀ ਕਹਾਣੀ ਲੈ ਕੇ। ਅੱਜ ਵਾਲੀ ਕਹਾਣੀ ਦੇ ਵਿੱਚ ਖੂਨ ਦੇ ਰਿਸ਼ਤੇ ਸ਼ਰਮਸਾਰ ਹੋਏ ਆ। ਆਜੋ ਕਰਦੇ ਹਾਂ ਕਹਾਣੀ ਦੀ ਸ਼ੁਰੂਆਤ। ਜਿਹੜੀ ਕਹਾਣੀ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ, ਇਹ ਇੱਕ ਪੰਜਾਬੀ ਪਰਿਵਾਰ ਦੀ ਕਹਾਣੀ ਹੈ ਜਿਹੜਾ ਕਿ ਅਮਰੀਕਾ ਦੇ ਵਿੱਚ ਰਹਿੰਦਾ ਹੁੰਦਾ। ਸ਼ੁਰੂਆਤ ਕਰਦੇ ਹਾਂ ਪੰਜਾਬ ਤੋਂ। ਇੱਕ ਬੇਅੰਤ ਕੌਰ ਨਾਂ ਦੀ ਕੁੜੀ ਹੁੰਦੀ ਹੈ, ਜਿਹਨੇ ਕਿ ਨਰਸਿੰਗ ਦਾ ਕੋਰਸ ਕੀਤਾ ਹੁੰਦਾ ਤੇ ਸੰਨ ਉੱਨੀ ਸੌ ਨੜਿਨਵੇਂ ਦੇ ਵਿੱਚ ਜਿਹੜੀ ਬੇਅੰਤ ਕੌਰ ਸੀ, ਇਹ ਵਿਆਹ ਕਰਾ ਕੇ ਅਮਰੀਕਾ ਦੇ ਵਿੱਚ ਚਲੀ ਜਾਂਦੀ ਹੈ। ਬੇਅੰਤ ਕੌਰ ਨੇ ਅੰਮ੍ਰਿਤ ਛਕਿਆ ਹੁੰਦਾ, ਸਿਰ ਤੇ ਦਮਾਲਾ ਬੰਨ੍ਹਦੀ ਹੁੰਦੀ ਆ। ਤਾਂ ਜਿਹਦੇ ਨਾਲ ਇਹਦਾ ਵਿਆਹ ਹੁੰਦਾ, ਅਮਰੀਕਾ ਜਾਣ ਤੋਂ ਬਾਅਦ ਥੋੜਾ ਸਮਾਂ ਉਹਦੇ ਨਾਲ ਰਹਿੰਦੀ ਆ। ਉਹ ਬੰਦਾ ਕੋਈ ਬਾਹਲਾ ਵਧੀਆ ਨਹੀਂ ਹੁੰਦਾ, ਇਹਨਾਂ ਦੀ ਆਪਸ ਦੇ ਵਿੱਚ ਮੱਤ ਨਹੀਂ ਰਲਦੀ ਤੇ ਉਸ ਤੋਂ ਬਾਅਦ ਬੇਅੰਤ ਕੌਰ ਦਾ ਤਲਾਕ ਹੋ ਜਾਂਦਾ। ਸੰਨ ਦੋ ਹਜ਼ਾਰ ਦੋ ਦੇ ਵਿੱਚ ਬੇਅੰਤ ਕੌਰ ਦਾ ਵਿਆਹ ਜਗਸੀਰ ਸਿੰਘ ਦੇ ਨਾਲ ਹੋ ਜਾਂਦਾ ਤੇ ਬੇਅੰਤ ਕੌਰ ਵਿਆਹ ਕਰਾਉਣ ਤੋਂ ਬਾਅਦ ਜਗਸੀਰ ਸਿੰਘ ਦੇ ਨਾਲ ਨਿਊਯਾਰਕ ਦੇ ਵਿੱਚ ਸ਼ਿਫਟ ਹੋ ਜਾਂਦੀ ਹੈ। ਉਸ ਤੋਂ ਬਾਅਦ ਇਹਨਾਂ ਦੇ ਘਰੇ ਦੋ ਬੱਚੇ ਜਨਮ ਲੈਂਦੇ ਆ, ਇੱਕ ਇਹਨਾਂ ਦੀ ਬੇਟੀ ਹੁੰਦੀ ਆ ਤੇ ਇੱਕ ਇਹਨਾਂ ਦਾ ਬੇਟਾ ਹੁੰਦਾ। ਜਿਹੜੀ ਬੇਟੀ ਹੁੰਦੀ ਆ, ਉਹਦਾ ਨਾਮ ਜੇਹਨ ਹੁੰਦਾ ਤੇ ਜਿਹੜਾ ਬੇਟਾ ਹੁੰਦਾ, ਉਹਦਾ ਨਾਮ ਜੇਐਸ ਹੁੰਦਾ। ਹੁਣ ਜਿਹੜਾ ਜਗਸੀਰ ਸਿੰਘ ਸੀਗਾ, ਇਹ ਬੜੇ ਅੜਬ ਸੁਭਾਅ ਦਾ ਬੰਦਾ ਸੀਗਾ, ਇਹਦੇ 'ਚ ਕੋਈ ਮੋਹ ਪਿਆਰ ਨਾਮ ਦੀ ਚੀਜ਼ ਨਹੀਂ ਸੀਗੀ। ਤੇ ਬੇਅੰਤ ਕੌਰ ਵੀ ਕਈ ਵਾਰੀ ਪਛਤਾਉਂਦੀ ਹੁੰਦੀ ਸੀਗੀ, ਮੈਂ ਕਿਹੋ ਜਿਹੇ ਖੜੂਸ ਸੁਭਾਅ ਦੇ ਬੰਦੇ ਨਾਲ ਵਿਆਹ ਕਰਾ ਲਿਆ। ਚਲੋ ਜੀ, ਸਮਾਂ ਆਉਂਦਾ ਦੋ ਹਜ਼ਾਰ ਸੋਲਾਂ ਦਾ। ਦੋ ਹਜ਼ਾਰ ਸੋਲਾਂ ਦੇ ਵਿੱਚ ਕੀ ਹੁੰਦਾ ਕਿ ਜਿਹੜੀ ਬੇਅੰਤ ਕੌਰ ਹੁੰਦੀ ਹੈ, ਇਹਦਾ ਭਣੇਵਾਂ ਬਖਸ਼ਿੰਦਰ ਦੋ ਨੰਬਰ ਦੇ ਵਿੱਚ ਅਮਰੀਕਾ ਚਲਾ ਜਾਂਦਾ। ਅਮਰੀਕਾ ਜਾਣ ਤੋਂ ਬਾਅਦ ਹੁਣ ਬੇਅੰਤ ਕੌਰ ਉਹਦੀ ਮਾਸੀ ਸੀ ਬਖਸ਼ਿੰਦਰ ਦੀ, ਤੇ ਮਾਸੀ ਨੇ ਸੰਭਾਲ ਲਿਆ ਆਪਦੇ ਭਣੇਵੇਂ ਨੂੰ, ਆਪਦੇ ਘਰ ਰੱਖ ਲਿਆ। ਜਦੋਂ ਭਣੇਵਾਂ ਮਾਸੀ ਕੋਲ ਰਹਿਣ ਲੱਗ ਜਾਂਦਾ ਤੇ ਥੋੜੇ ਸਮੇਂ ਬਾਅਦ ਬੇਅੰਤ ਕੌਰ ਦਾ ਮਾਂ ਪਿਓ ਵੀ ਬੇਅੰਤ ਕੌਰ ਕੋਲੇ ਰਹਿਣ ਲਈ ਆ ਜਾਂਦਾ। ਹੁਣ ਘਰ ਦੇ ਵਿੱਚ ਉਹ ਚਾਰ ਜੀ ਪਹਿਲਾਂ ਸੀ, ਤਿੰਨ ਬਾਹਰੋਂ ਆ ਕੇ ਰਹਿਣ ਲੱਗ ਗਏ। ਉਹਨਾਂ ਦਾ ਵਿਹੜਾ ਐਂ ਭਰ ਗਿਆ ਵੀ ਜਿਵੇਂ ਬੱਸ ਅੱਡੇ ਵਾਲਾ ਮਾਹੌਲ ਬਣ ਗਿਆ। ਥੋੜਾ ਸਮਾਂ ਹੋਰ ਇਹ ਨਿਊਯਾਰਕ ਦੇ ਵਿੱਚ ਰਹਿੰਦੇ ਆ। ਉਸ ਤੋਂ ਬਾਅਦ ਇਹ ਕੈਲੀਫੋਰਨੀਆ ਦੇ ਬੇਕਰਸਫੀਲਡ ਦੇ ਸ਼ਹਿਰ ਦੇ ਵਿੱਚ ਇਹ ਸ਼ਿਫਟ ਹੋ ਜਾਂਦੇ ਆ, ਉੱਥੇ ਆ ਕੇ ਰਹਿਣ ਲੱਗ ਜਾਂਦੇ ਆ। ਚਲੋ ਜੀ, ਬੇਅੰਤ ਕੌਰ ਵੀ ਉੱਥੇ ਕੰਮ ਤੇ ਜਾਂਦੀ ਸੀ, ਜਗਸੀਰ ਵੀ ਜਾਂਦਾ ਸੀ, ਬਖਸ਼ਿੰਦਰ ਵੀ ਕੰਮ ਤੇ ਜਾਣ ਲੱਗ ਗਿਆ। ਹੁਣ ਜਿਹੜੀ ਜੇਨ ਸੀ, ਉਹਦੀ ਉਮਰ ਲਗਭਗ ਸੋਲਾਂ ਸਾਲ ਦੀ ਹੋ ਚੁੱਕੀ ਸੀ। ਜਿਹੜਾ ਜੇਐਸ ਸੀਗਾ, ਉਹ ਲਗਭਗ ਚੌਦਾਂ ਕੁ ਸਾਲਾਂ ਦਾ ਸੀਗਾ। ਤਾਂ ਸੰਨ ਦੋ ਹਜ਼ਾਰ ਅਠਾਰਾਂ ਦੇ ਵਿੱਚ ਕੀ ਹੁੰਦਾ ਹੈ ਕਿ ਜਿਹੜੀ ਜੇਨ ਹੁੰਦੀ ਆ, ਇਹ ਪ੍ਰੈਗਨੈਂਟ ਹੋ ਜਾਂਦੀ ਆ। ਹੁਣ ਜੇਨ ਕੁਵਾਰੀ ਸੀ, ਬੇਅੰਤ ਕੌਰ ਦੀ ਜਿਹੜੀ ਬੇਟੀ ਸੀ ਉਹ ਕੁਵਾਰੀ ਸੀ, ਪਰ ਉਹ ਪ੍ਰੈਗਨੈਂਟ ਹੋ ਚੁੱਕੀ ਸੀਗੀ। ਹੁਣ ਸਮਾਂ ਆਉਂਦਾ ਨਵੰਬਰ ਦੋ ਹਜ਼ਾਰ ਅਠਾਰਾਂ ਦਾ। ਨਵੰਬਰ ਦੋ ਹਜ਼ਾਰ ਅਠਾਰਾਂ ਨੂੰ ਕੀ ਹੁੰਦਾ ਕਿ ਜਿਹੜੀ ਜੇਨ ਹੁੰਦੀ ਆ, ਸੋਲਾਂ ਸਾਲ ਦੀ ਉਹਦੀ ਉਮਰ ਹੁੰਦੀ ਆ, ਉਹ ਬਾਥਰੂਮ ਦੇ ਅੰਦਰ ਜਾਂਦੀ ਆ। ਬਾਥਰੂਮ ਦੇ ਅੰਦਰ ਜਾ ਕੇ ਅੰਦਰੋਂ ਬਾਥਰੂਮ ਨੂੰ ਲੌਕ ਕਰਦੀ ਆ ਦਰਵਾਜ਼ੇ ਨੂੰ।
ਤੇ ਬਾਥ ਟੱਬ ਦੇ ਵਿੱਚ ਬਹਿ ਜਾਂਦੀ ਆ। ਲਗਭਗ ਤਿੰਨ ਚਾਰ ਘੰਟਿਆਂ ਦੀ ਜਦੋਜਹਿਦ ਤੋਂ ਬਾਅਦ ਉਹ ਇੱਕ ਬੱਚੇ ਨੂੰ ਜਨਮ ਦਿੰਦੀ ਆ। ਜਦੋਂ ਬੱਚੇ ਦੇ ਰੋਣ ਦੀ ਆਵਾਜ਼ ਆਉਂਦੀ ਆ ਤਾਂ ਜਿਹੜੀ ਬੇਅੰਤ ਕੌਰ ਹੁੰਦੀ ਆ, ਇਹ ਭੱਜ ਕੇ ਕੀ ਕਰਦੀ ਆ, ਬਾਥਰੂਮ ਦਾ ਬੂਹਾ ਖੋਲ੍ਹਣ ਦੀ ਕੋਸ਼ਿਸ਼ ਕਰਦੀ ਆ। ਫਿਰ ਇਹ ਜਦੋਂ ਦੇਖਦੀ ਆ ਕਿ ਬੂਹਾ ਲੌਕ ਆ, ਤਾਂ ਇਹ ਫਿਰ ਉਸ ਦਰਵਾਜ਼ੇ ਦੀ ਦੂਜੀ ਚਾਬੀ ਲੱਭਦੀ ਆ, ਦੂਜੀ ਚਾਬੀ ਦੇ ਨਾਲ ਫਿਰ ਉਹ ਦਰਵਾਜ਼ੇ ਨੂੰ ਖੋਲ੍ਹਦੀ ਹੈ। ਹੁਣ ਜਦੋਂ ਬੇਅੰਤ ਕੌਰ ਅੰਦਰ ਜਾਂਦੀ ਹੈ ਤਾਂ ਕੀ ਦੇਖਦੀ ਹੈ ਕਿ ਸਾਰਾ ਜਿਹੜਾ ਬਾਥਰੂਮ ਦਾ ਟੱਬ ਆ ਉਹ ਖੂਨੋ ਖੂਨ ਹੋਇਆ ਪਿਆ ਤੇ ਇੱਕ ਛੋਟਾ ਜਿਹਾ ਬੱਚਾ ਜਿਹੜਾ ਕਿ ਸਾਈਡ ਤੇ ਪਿਆ ਹੋਇਆ, ਤੇ ਜਿਹੜੀ ਜੇਨ ਆ, ਜਿਹਦੀ ਕਿ ਉਮਰ ਸਿਰਫ ਸੋਲਾਂ ਸਾਲ ਦੀ ਆ, ਉਹ ਥੋੜੀ ਬਾਹਲੀ ਬੇਹੋਸ਼ੀ ਦੀ ਹਾਲਤ 'ਚ ਹੋਈ ਪਈ ਆ। ਚਲੋ ਜੀ, ਬੇਅੰਤ ਕੌਰ ਸਭ ਤੋਂ ਪਹਿਲਾਂ ਕੀ ਕਰਦੀ ਆ ਤਾਂ ਜਿਹੜਾ ਬਾਥ ਟੱਬ ਹੁੰਦਾ ਉਹ ਪਾਣੀ ਦਾ ਭਰ ਲੈਂਦੀ ਆ ਤੇ ਜਿਹੜਾ ਉਹ ਦੋਹਤਾ ਹੁੰਦਾ ਬੇਅੰਤ ਕੌਰ ਦਾ, ਉਹਨੂੰ ਲੱਤਾਂ ਤੋਂ ਫੜਦੀ ਆ ਤੇ ਪੁੱਠਾ ਕਰਕੇ ਉਹਨੂੰ ਪਾਣੀ ਦੇ ਵਿੱਚ ਡੁਬੋ ਦਿੰਦੀ ਆ। ਹੁਣ ਜਦੋਂ ਤੱਕ ਉਹ ਦੋਹਤਾ ਮਰ ਨਹੀਂ ਜਾਂਦਾ, ਉਦੋਂ ਤੱਕ ਬੇਅੰਤ ਕੌਰ ਉਹਨੂੰ ਪਾਣੀ ਚੋਂ ਬਾਹਰ ਨਹੀਂ ਕੱਢਦੀ, ਤੇ ਜਦੋਂ ਉਹ ਮਰ ਜਾਂਦਾ ਉਸ ਤੋਂ ਬਾਅਦ ਬੇਅੰਤ ਕੌਰ ਕੀ ਕਰਦੀ ਆ ਕਿ ਘਰ ਦੇ ਬੈਕ ਯਾਰਡ ਦੇ ਵਿੱਚ ਜਾ ਕੇ ਟੋਆ ਪੱਟ ਕੇ ਉਸ ਦੋਹਤੇ ਨੂੰ ਦੱਬ ਦਿੰਦੀ ਆ। ਹੁਣ ਜਦੋਂ ਜੇਨ ਨੂੰ ਹੋਸ਼ ਆਉਂਦਾ ਤਾਂ ਜੇਨ ਬੇਅੰਤ ਕੌਰ ਜਾਣੀ ਕਿ ਆਪਦੀ ਮਾਂ ਨੂੰ ਪੁੱਛਦੀ ਹੈ ਕਿ ਮੇਰਾ ਬੱਚਾ ਕਿੱਥੇ ਹੈ? ਤਾਂ ਬੇਅੰਤ ਕੌਰ ਕਹਿੰਦੀ ਹੈ ਕਿ ਉਹ ਬੱਚਾ ਅਸੀਂ ਅਡਾਪਸ਼ਨ ਸੈਂਟਰ ਦੇ ਵਿੱਚ ਦੇਤਾ, ਜਿਹੜੇ ਕਿ ਉੱਥੇ ਫਾਇਰ ਸਟੇਸ਼ਨਾਂ ਦੇ ਕੋਲ ਅਡਾਪਸ਼ਨ ਸੈਂਟਰ ਬਣੇ ਹੁੰਦੇ ਆ, ਵੀ ਅਸੀਂ ਇਹ ਬੱਚਾ ਉਹ ਉੱਥੇ ਦੇਤਾ। ਜੇਨ ਵਿਚਾਰੀ ਰੋਂਦੀ ਕੁਰਲਾਉਂਦੀ ਆ ਪਰ ਚੁੱਪ ਕਰ ਜਾਂਦੀ ਆ। ਹੁਣ ਜਿਹੜਾ ਜੇਨ ਦਾ ਪਿਓ ਸੀ ਜਗਸੀਰ, ਉਹ ਜੇਨ ਨੂੰ ਬਹੁਤ ਜ਼ਿਆਦਾ ਨਫ਼ਰਤ ਕਰਨ ਲੱਗ ਗਿਆ, ਕਿਉਂਕਿ ਉਹਨੇ ਕੁਵਾਰੀ ਹੁੰਦੀ ਨੇ ਇੱਕ ਬੱਚੇ ਨੂੰ ਜਨਮ ਦੇ ਦਿੱਤਾ। ਤਾਂ ਪਹਿਲਾਂ ਜੇਨ ਦੇ ਦਿਮਾਗ ਦੇ ਵਿੱਚ ਇਹ ਸੀਗਾ ਕਿ ਸ਼ਾਇਦ ਇਹਨਾਂ ਨੇ ਮੇਰਾ ਬੱਚਾ ਅਡਾਪਸ਼ਨ ਸੈਂਟਰ ਦੇ ਵਿੱਚ ਦੇ ਦਿੱਤਾ, ਪਰ ਇੱਕ ਦਿਨ ਜਗਸੀਰ ਸਿੰਘ ਬਾਹਲੇ ਗੁੱਸੇ ਦੇ ਵਿੱਚ ਹੁੰਦਾ ਤੇ ਜਗਸੀਰ ਆਪਦੀ ਬੇਟੀ ਜੇਨ ਨੂੰ ਕਹਿ ਦਿੰਦਾ ਕਿ ਜੋ ਹਸ਼ਰ ਮੈਂ ਤੇਰੇ ਬੱਚੇ ਦਾ ਕੀਤਾ, ਜਿਵੇਂ ਉਹਨੂੰ ਮਾਰ ਕੇ ਦੱਬਿਆ, ਮੈਂ ਕਿਸੇ ਦਿਨ ਤੈਨੂੰ ਵੀ ਐਵੇਂ ਮਾਰ ਕੇ ਦੱਬ ਦੇਣਾ। ਹੁਣ ਜੇਨ ਦੇ ਕੰਨਾਂ 'ਚ ਜਦੋਂ ਇਹ ਆਵਾਜ਼ ਪਈ ਕਿ ਇਹਨਾਂ ਨੇ ਮੇਰਾ ਬੱਚਾ ਮਾਰਤਾ, ਤਾਂ ਉਹ ਵਿਚਾਰੀ ਰੋਣ ਕੁਰਲਾਉਣ ਲੱਗ ਜਾਂਦੀ ਹੈ ਤੇ ਆਪਦੇ ਪਿਓ ਤੋਂ ਬਹੁਤ ਜ਼ਿਆਦਾ ਡਰਨ ਲੱਗ ਜਾਂਦੀ ਹੈ। ਹੁਣ ਜੇਨ ਸਕੂਲ ਦੇ ਵਿੱਚ ਪੜ੍ਹਦੀ ਸੀ ਤਾਂ ਪਿਓ ਦੇ ਮੂੰਹ 'ਚੋਂ ਇਹ ਗੱਲਾਂ ਸੁਣ ਕੇ ਜੇਨ ਸਕੂਲ ਦੇ ਵਿੱਚ ਚਲੀ ਜਾਂਦੀ ਆ ਤੇ ਉੱਥੇ ਜਾ ਕੇ ਵੀ ਉਹ ਇੱਕ ਸਹਿਮ ਕੇ ਬਹਿ ਜਾਂਦੀ ਆ। ਉਹਨੂੰ ਐਂ ਲੱਗਦਾ ਕਿ ਜੋ ਹਸ਼ਰ ਮੇਰੇ ਬੱਚੇ ਦਾ ਹੋਇਆ, ਸ਼ਾਇਦ ਮੇਰਾ ਪਿਓ ਵੀ ਮੇਰਾ ਉਹੀ ਹਸ਼ਰ ਕਰੂਗਾ, ਕਿਉਂਕਿ ਮੇਰਾ ਪਿਓ ਬਹੁਤ ਜ਼ਿਆਦਾ ਕੱਬੇ ਸੁਭਾਅ ਦਾ। ਇੱਕ ਜੇਨ ਨੂੰ ਇਹ ਸੀਗਾ ਕਿ ਹਾਂ, ਇਹਨਾਂ ਨੇ ਮੇਰਾ ਬੱਚਾ ਮਾਰਤਾ। ਉਹ ਵਿਚਾਰੀ ਉੱਥੇ ਰੋ ਰਹੀ ਹੁੰਦੀ ਹੈ ਤੇ ਜਿਹੜੀ ਉੱਥੇ ਦੀ ਟੀਚਰ ਹੁੰਦੀ ਹੈ ਉਹ ਜੇਨ ਨੂੰ ਪੁੱਛਦੀ ਹੈ ਵੀ ਤੈਨੂੰ ਕੀ ਪ੍ਰੋਬਲਮ ਆ, ਤੂੰ ਕਿਉਂ ਰੋ ਰਹੀ ਆ, ਤੂੰ ਇੰਨੀ ਡਰੀ ਕਿਉਂ ਬੈਠੀ ਆ? ਤਾਂ ਜੇਨ ਆਪਦੇ ਟੀਚਰ ਨੂੰ ਸਾਰੀ ਕਹਾਣੀ ਦੱਸ ਦਿੰਦੀ ਹੈ ਕਿ ਮੈਂ ਕੁਝ ਮਹੀਨੇ ਪਹਿਲਾਂ ਇੱਕ ਬੱਚੇ ਨੂੰ ਜਨਮ ਦਿੱਤਾ ਸੀਗਾ ਤੇ ਮੇਰੇ ਘਰਦਿਆਂ ਨੇ ਉਹ ਬੱਚਾ ਮਾਰ ਦਿੱਤਾ ਤੇ ਹੁਣ ਮੇਰਾ ਪਿਓ ਵੀ ਮੈਨੂੰ ਇਹ ਕਹਿੰਦਾ ਕਿ ਕਿਸੇ ਦਿਨ ਮੈਂ ਤੈਨੂੰ ਵੀ ਮਾਰ ਦੇਣਾ। ਹੁਣ ਜਦੋਂ ਟੀਚਰ ਨੇ ਇਹ ਗੱਲ ਸੁਣੀ ਤਾਂ ਟੀਚਰ ਨੇ ਪੁਲਿਸ ਨੂੰ ਕਾਲ ਕਰਤੀ, ਪੁਲਿਸ ਆ ਜਾਂਦੀ ਆ। ਪੁਲਿਸ ਆ ਕੇ ਜੇਨ ਦੇ ਬਿਆਨ ਲੈਂਦੀ ਹੈ ਵੀ ਹਾਂ ਦੱਸ ਤੈਨੂੰ ਕੀ ਪ੍ਰੋਬਲਮ ਆ। ਤਾਂ ਜੇਨ ਪੁਲਿਸ ਨੂੰ ਵੀ ਦੱਸਦੀ ਹੈ ਕਿ ਕੁਝ ਮਹੀਨੇ ਪਹਿਲਾਂ ਮੈਂ ਇੱਕ ਬੱਚੇ ਨੂੰ ਜਨਮ ਦਿੱਤਾ ਸੀਗਾ ਤੇ ਮੇਰੇ ਘਰਦਿਆਂ ਨੇ ਉਹ ਬੱਚਾ ਮਾਰ ਕੇ ਦੱਬ ਦਿੱਤਾ ਤੇ ਮੇਰਾ ਪਿਓ ਵੀ ਹੁਣ ਇਹ ਮੈਨੂੰ ਧਮਕੀਆਂ ਦਿੰਦਾ ਕਿ ਮੈਂ ਤੈਨੂੰ ਮਾਰ ਦੂੰਗਾ, ਜੋ ਹਸ਼ਰ ਤੇਰੇ ਬੱਚੇ ਦਾ ਕੀਤਾ ਉਹੀ ਤੇਰਾ ਕਰੂੰਗਾ। ਪੁਲਿਸ ਨੇ ਪੁੱਛਿਆ ਕਿ ਤੂੰ ਅਨਮੈਰਿਡ ਆ, ਨਾਬਾਲਗ ਆ ਤੇ ਇਹ ਬੱਚਾ ਹੋਇਆ ਕਿਵੇਂ? ਤਾਂ ਉੱਥੇ ਜੇਨ ਇਹ ਗੱਲ ਦਾ ਝੂਠ ਮਾਰ ਦਿੰਦੀ ਆ ਕਿ ਮੇਰੇ ਨਾਲ ਹੀ ਸਕੂਲ ਦੇ ਵਿੱਚ ਇੱਕ ਮੁੰਡਾ ਪੜ੍ਹਦਾ ਜਿਹਨੇ ਕਿ ਮੈਨੂੰ ਪ੍ਰੈਗਨੈਂਟ ਕੀਤਾ, ਮੈਂ ਉਹਨੂੰ ਪਿਆਰ ਕਰਦੀ ਹਾਂ। ਹੁਣ ਪੁਲਿਸ ਇਸ ਗੱਲ ਨੂੰ ਲੈ ਕੇ ਬੜੀ ਟੈਨਸ਼ਨ ਦੇ ਵਿੱਚ ਹੋ ਜਾਂਦੀ ਹੈ ਕਿ ਇੱਕ ਸੋਲਾਂ ਸਾਲ ਦੀ ਬੱਚੀ ਨੇ ਇੱਕ ਬੱਚੇ ਨੂੰ ਜਨਮ ਦਿੱਤਾ ਤੇ ਇਹਦੇ ਘਰਦਿਆਂ ਨੇ ਉਸ ਬੱਚੇ ਨੂੰ ਮਾਰਤਾ। ਚਲੋ ਜੀ, ਉਸ ਤੋਂ ਬਾਅਦ ਕੀ ਹੁੰਦਾ ਕਿ ਇਹਦਾ ਹੁਣ ਭਰਾ ਵੀ ਉਸੇ ਸਕੂਲ ਦੇ ਵਿੱਚ ਪੜ੍ਹਦਾ ਹੁੰਦਾ, ਤਾਂ ਭਰਾ ਦੇ ਬਿਆਨ ਲਏ ਜਾਂਦੇ ਆ। ਹੁਣ ਜਦੋਂ ਭਰਾ ਦੇ ਬਿਆਨ ਲਏ ਜਾਂਦੇ ਆ ਤਾਂ ਭਰਾ ਇਹ ਗੱਲ ਦੱਸਦਾ ਕਿ ਮੈਂ ਉਸ ਦਿਨ ਘਰੇ ਟੀਵੀ ਦੇਖ ਰਿਹਾ ਸੀਗਾ, ਮੈਨੂੰ ਇੱਕ ਛੋਟੇ ਜਿਹੇ ਬੱਚੇ ਦੀ ਰੋਣ ਦੀ ਆਵਾਜ਼ ਆਈ ਸੀਗੀ ਤੇ ਜਦੋਂ ਮੈਂ ਭੱਜ ਕੇ ਉੱਪਰ ਗਿਆ, ਉੱਪਰ ਜਾ ਕੇ ਮੈਂ ਕੀ ਦੇਖਿਆ ਕਿ ਸਾਡੇ ਬਾਥਰੂਮ ਦਾ ਬੂਹਾ ਖੁੱਲ੍ਹਾ ਸੀਗਾ, ਬਾਥਰੂਮ ਦੇ ਅੰਦਰ ਖੂਨ ਹੀ ਖੂਨ ਸੀਗਾ ਤੇ ਮੇਰੀ ਜਿਹੜੀ ਮਾਂ ਸੀ ਉਹ ਜਲਦੀ ਜਲਦੀ ਬਾਥਰੂਮ ਨੂੰ ਸਾਫ਼ ਕਰ ਰਹੀ ਸੀ ਤੇ ਜਦੋਂ ਮੈਂ ਖੂਨ ਦੇਖਿਆ ਤੇ ਮੈਂ ਬੇਹੋਸ਼ ਹੋ ਕੇ ਡਿੱਗ ਗਿਆ। ਮੈਂ ਦੋ ਤਿੰਨ ਮਿੰਟ ਲਈ ਬੇਹੋਸ਼ ਪਿਆ ਰਿਹਾ ਤੇ ਜਿੰਨੇ ਟਾਈਮ ਨੂੰ ਮੈਨੂੰ ਹੋਸ਼ ਆਈ ਤੇ ਮੈਂ ਕੀ ਦੇਖਿਆ ਕਿ ਜਿਹੜੀ ਮੇਰੀ ਮਾਂ ਸੀ ਉਹ ਇੱਕ ਬਲੈਕ ਕਲਰ ਦਾ ਬੈਗ ਲੈ ਕੇ ਪੌੜੀਆਂ ਤੋਂ ਨੀਚੇ ਉਤਰ ਰਹੀ ਸੀਗੀ। ਕਹਿੰਦਾ ਕੁਝ ਕੁ ਟਾਈਮ ਲਈ ਮੇਰੀ ਮਾਂ ਘਰੋਂ ਗਾਇਬ ਰਹਿੰਦੀ ਆ ਤੇ ਜਦੋਂ ਮੇਰੀ ਮਾਂ ਮੈਨੂੰ ਮਿਲਦੀ ਤੇ ਮੈਂ ਮਾਂ ਨੂੰ ਪੁੱਛਿਆ ਸੀਗਾ ਕਿ ਇੱਕ ਛੋਟੇ ਜਿਹੇ ਬੱਚੇ ਦੀ ਰੋਣ ਦੀ ਆਵਾਜ਼ ਆਈ ਸੀ, ਉਹ ਕਿੱਥੋਂ ਆਈ ਸੀ? ਤਾਂ ਕਹਿੰਦਾ ਮੇਰੀ ਮਾਂ ਨੇ ਕਿਹਾ ਸੀਗਾ ਕਿ ਮੈਂ ਮੋਬਾਈਲ ਦੇ ਵਿੱਚ ਵੀਡੀਓ ਦੇਖ ਰਹੀ ਸੀ, ਉੱਥੇ ਬੱਚਾ ਰੋ ਰਿਹਾ ਸੀ, ਸ਼ਾਇਦ ਤੈਨੂੰ ਉਹ ਆਵਾਜ਼ ਸੁਣੀ ਹੋਊਗੀ। ਹੁਣ ਪੁਲਿਸ ਨੇ ਜੇਨ ਦੇ ਬਿਆਨ ਵੀ ਲੈ ਲਏ ਤੇ ਜੇਐਸ ਦੇ ਬਿਆਨ ਵੀ ਲੈ ਲਏ, ਕਿਉਂਕਿ ਦੋਨੇ ਭੈਣ ਭਰਾ ਸੀਗੇ। ਉਸ ਤੋਂ ਬਾਅਦ ਜਿਹੜੀ ਪੁਲਿਸ ਹੁੰਦੀ ਆ ਉਹ ਘਰੇ ਪਹੁੰਚਦੀ ਆ ਬੇਅੰਤ ਕੌਰ ਦੇ ਕੋਲ। ਹੁਣ ਜਦੋਂ ਪੁਲਿਸ ਨੂੰ ਬੇਅੰਤ ਕੌਰ ਦੇਖਦੀ ਆ ਤਾਂ ਬੇਅੰਤ ਕੌਰ ਇੱਕ ਵਾਰੀ ਘਬਰਾ ਜਾਂਦੀ ਆ। ਉਸ ਤੋਂ ਬਾਅਦ ਪੁਲਿਸ ਬੇਅੰਤ ਕੌਰ ਨੂੰ ਕਹਿੰਦੀ ਹੈ ਕਿ ਇਸ ਤਰ੍ਹਾਂ ਤੁਹਾਡੀ ਬੇਟੀ ਨੇ ਸਾਨੂੰ ਬਿਆਨ ਦਿੱਤੇ ਨੇ ਕਿ ਤੁਸੀਂ ਉਹਦਾ ਬੱਚਾ ਮਾਰ ਕੇ ਦੱਬ ਦਿੱਤਾ। ਤਾਂ ਉੱਥੇ ਬੇਅੰਤ ਕੌਰ ਪੁਲਿਸ ਦੀਆਂ ਅੱਖਾਂ 'ਚ ਦੇਖੋ ਕਿਵੇਂ ਘੱਟਾ ਪਾਉਂਦੀ ਹੈ। ਬੇਅੰਤ ਕੌਰ ਕਹਿੰਦੀ ਹੈ ਕਿ ਮੈਂ ਇਹਦੇ ਬੱਚੇ ਨੂੰ ਨਹੀਂ ਮਾਰਿਆ। ਹਾਂ, ਇਹ ਗੱਲ ਸੱਚ ਆ ਕਿ ਇਹਨੇ ਬਾਥਰੂਮ ਦੇ ਬਾਥ ਟੱਬ ਦੇ ਵਿੱਚ ਇੱਕ ਬੱਚੇ ਨੂੰ ਜਨਮ ਦਿੱਤਾ ਸੀਗਾ, ਪਰ ਉਹ ਬੱਚਾ ਮਰ ਚੁੱਕਿਆ ਸੀਗਾ। ਜਦੋਂ ਮੈਂ ਬਾਥਰੂਮ ਦੇ ਵਿੱਚ ਗਈ ਸਾਂ, ਮੈਂ ਜਾ ਕੇ ਦੇਖਿਆ ਉਹ ਬੱਚਾ ਡੈੱਡ ਹੋਇਆ ਪਿਆ ਸੀ, ਮਰਿਆ ਪਿਆ ਸੀਗਾ। ਇਸ ਕਰਕੇ ਫਿਰ ਅਸੀਂ ਉਸ ਬੱਚੇ ਦਾ ਕਰਨਾ ਕੀ ਸੀਗਾ, ਇਸ ਕਰਕੇ ਅਸੀਂ ਘਰ ਦੇ ਬੈਕਯਾਰਡ ਦੇ ਵਿੱਚ ਉਹਨੂੰ ਟੋਇਆ ਪੱਟ ਕੇ ਦੱਬ ਦਿੱਤਾ। ਹੁਣ ਪੁਲਿਸ ਦੇ ਕੰਨਾਂ ਦੇ ਵਿੱਚ ਕਿਤੇ ਨਾ ਕਿਤੇ ਉਹ ਗੱਲ ਗੂੰਜਦੀ ਸੀਗੀ ਜਿਹੜੀ ਕਿ ਜੇਐਸ ਨੇ ਕਹੀ ਸੀਗੀ, ਮੈਂ ਇੱਕ ਬੱਚੇ ਦੇ ਰੋਣ ਦੀ ਆਵਾਜ਼ ਸੁਣੀ ਸੀ। ਪੁਲਿਸ ਨੂੰ ਲੱਗਦਾ ਸੀਗਾ ਕਿ ਬੱਚਾ ਮਾਰਿਆ ਗਿਆ, ਬੱਚਾ ਮਰਿਆ ਪੈਦਾ ਨਹੀਂ ਹੋਇਆ। ਤਾਂ ਪੁਲਿਸ ਨੇ ਫਿਰ ਬੇਅੰਤ ਕੌਰ ਨੂੰ ਸਵਾਲ ਕੀਤਾ ਕਿ ਜਦੋਂ ਇਹ ਬੱਚਾ ਪੈਦਾ ਹੋਇਆ, ਜਦੋਂ ਤੂੰ ਟੋਇਆ ਪੱਟ ਕੇ ਦੱਬਿਆ, ਉਦੋਂ ਘਰ ਦੇ ਵਿੱਚ ਕੌਣ-ਕੌਣ ਸੀ? ਤਾਂ ਬੇਅੰਤ ਕੌਰ ਉੱਥੇ ਇਹ ਝੂਠ ਮਾਰਦੀ ਕਿ ਉਸ ਟਾਈਮ ਘਰ ਦੇ ਵਿੱਚ ਮੈਂ ਸੀ, ਮੇਰਾ ਬੇਟਾ ਸੀ, ਮੇਰੀ ਬੇਟੀ ਸੀ, ਹੋਰ ਘਰ ਦੇ ਵਿੱਚ ਕੋਈ ਨਹੀਂ ਸੀਗਾ। ਜਿਹੜਾ ਮੇਰਾ ਘਰ ਵਾਲਾ ਸੀ ਜਗਸੀਰ, ਉਹ ਕੰਮ ਤੇ ਗਿਆ ਸੀ, ਮੇਰਾ ਭਣੇਵਾਂ ਵੀ ਕੰਮ ਤੇ ਗਿਆ ਸੀ। ਪਰ ਪੁਲਿਸ ਨੂੰ ਇਹ ਗੱਲ ਹਾਜ਼ਮ ਨਹੀਂ ਸੀ ਹੋ ਰਹੀ ਕਿ ਕੱਲੀ ਔਰਤ ਇੰਨਾ ਕੁਝ ਨਹੀਂ ਕਰ ਸਕਦੀ, ਕੱਲੀ ਔਰਤ ਟੋਆ ਨਹੀਂ ਪੱਟ ਸਕਦੀ, ਕਿਉਂਕਿ ਪੱਕਾ ਥਾਂ ਸੀਗਾ, ਇਹਨੇ ਉਹ ਟੋਆ ਕਿਵੇਂ ਪੱਟ ਲਿਆ? ਪੁਲਿਸ ਨੂੰ ਕਿਤੇ ਨਾ ਕਿਤੇ ਉਹ ਗੱਲ ਹਾਜ਼ਮ ਨਹੀਂ ਸੀ ਹੋ ਰਹੀ। ਚਲੋ ਜੀ, ਉਸ ਤੋਂ ਬਾਅਦ ਕੀ ਹੁੰਦਾ ਕਿ ਪੁਲਿਸ ਕੀ ਕਰਦੀ ਆ, ਪੁਲਿਸ ਜਗਸੀਰ ਦੇ ਆਉਣ ਦਾ ਵੇਟ ਕਰਦੀ ਆ, ਬਖਸ਼ਿੰਦਰ ਦੇ ਆਉਣ ਦਾ ਵੇਟ ਕਰਦੀ ਆ। ਜਦੋਂ ਇਹ ਸਾਰੇ ਕੰਮ ਤੋਂ ਆ ਜਾਂਦੇ ਆ ਤਾਂ ਪੁਲਿਸ ਇਹ ਸਾਰਿਆਂ ਨੂੰ ਪੁਲਿਸ ਸਟੇਸ਼ਨ ਲੈ ਜਾਂਦੀ ਆ। ਉੱਥੇ ਜਾ ਕੇ ਜਿਹੜੀ ਬੇਅੰਤ ਕੌਰ ਹੁੰਦੀ ਆ ਉਹਦੇ ਅਲੱਗ ਬਿਆਨ ਲਏ ਜਾਂਦੇ ਆ, ਜਗਸੀਰ ਦੇ ਅਲੱਗ ਬਿਆਨ ਲਏ ਜਾਂਦੇ ਆ ਤੇ ਬਖਸ਼ਿੰਦਰ ਦੇ ਅਲੱਗ ਬਿਆਨ ਲਏ ਜਾਂਦੇ ਆ। ਹੁਣ ਤਿੰਨਾਂ ਦੇ ਬਿਆਨਾਂ ਵਿੱਚ ਬਹੁਤ ਜ਼ਿਆਦਾ ਫਰਕ ਹੁੰਦਾ। ਇੱਕੋ ਹੀ ਗੱਲ ਨੂੰ ਜਿਹੜੇ ਪੁਲਿਸ ਅਧਿਕਾਰੀ ਸੀ ਉਹ ਵਾਰ-ਵਾਰ ਬੇਅੰਤ ਕੌਰ ਨੂੰ ਪੁੱਛ ਰਹੇ ਸੀ ਤੇ ਜਿੰਨੀ ਵਾਰੀ ਉਹ ਰਿਪੀਟ ਕਰ ਰਹੇ ਸੀ, ਬੇਅੰਤ ਕੌਰ ਓਨੀ ਵਾਰ ਹੀ ਨਵੀਆਂ ਗੱਲਾਂ ਐਡ ਕਰ ਰਹੀ ਸੀ। ਚਲੋ ਜੀ, ਉਸ ਤੋਂ ਬਾਅਦ ਪੁਲਿਸ ਨੇ ਦੁਬਾਰਾ ਫਿਰ ਪੁੱਛਿਆ ਕਿ ਉਸ ਟਾਈਮ ਘਰ ਦੇ ਵਿੱਚ ਕੌਣ-ਕੌਣ ਸੀ ਜਦੋਂ ਤੇਰੀ ਬੱਚੀ ਨੇ ਬੱਚੇ ਨੂੰ ਜਨਮ ਦਿੱਤਾ। ਤਾਂ ਬੇਅੰਤ ਕੌਰ ਦੇ ਮੂੰਹ ਚੋਂ ਨਿਕਲ ਜਾਂਦਾ ਕਿ ਉਸ ਟਾਈਮ ਤੇ ਮੈਂ ਤੇ ਮੇਰਾ ਭਣੇਵਾਂ ਅਸੀਂ ਘਰੇ ਸੀਗੇ ਜਦੋਂ ਕਿ ਬੱਚੇ ਨੂੰ ਜਨਮ ਦਿੱਤਾ ਮੇਰੀ ਬੇਟੀ ਨੇ। ਹੁਣ ਜਦੋਂ ਬੇਅੰਤ ਕੌਰ ਦੇ ਮੂੰਹ ਚੋਂ ਇਹ ਗੱਲ ਨਿਕਲ ਗਈ ਤਾਂ ਪੁਲਿਸ ਦਾ ਸ਼ੱਕ ਕਿਤੇ ਹੋਰ ਵੱਡਾ ਹੋ ਗਿਆ ਕਿ ਪਹਿਲਾਂ ਬੇਅੰਤ ਕੌਰ ਕਹਿ ਰਹੀ ਸੀਗੀ ਮੈਂ ਇਕੱਲੀ ਸੀ ਘਰੇ, ਉਸ ਤੋਂ ਬਾਅਦ ਇਹਨੇ ਕਹਿਤਾ ਕਿ ਮੇਰਾ ਭਣੇਵਾਂ ਵੀ ਸੀ ਘਰੇ। ਚਲੋ ਜੀ, ਬਿਆਨ ਲੈਣ ਤੋਂ ਬਾਅਦ ਬੇਅੰਤ ਕੌਰ ਨੂੰ ਨਾਲ ਲਿਜਾ ਕੇ ਪੁਲਿਸ ਉਹ ਟੋਆ ਪੱਟ ਕੇ ਉਸ ਬੱਚੇ ਨੂੰ ਉੱਥੋਂ ਬਾਹਰ ਕੱਢ ਕੇ ਡਾਕਟਰਾਂ ਦੀ ਟੀਮ ਨੂੰ ਉਹ ਡੈੱਡ ਬਾਡੀ ਸੌਂਪ ਦਿੱਤੀ ਜਾਂਦੀ ਆ ਤੇ ਰਿਪੋਰਟ ਆਉਣ ਦਾ ਵੇਟ ਕੀਤਾ ਜਾਂਦਾ। ਹੁਣ ਡੈੱਡ ਬਾਡੀ ਕੱਢਣ ਤੋਂ ਬਾਅਦ ਬੇਅੰਤ ਕੌਰ ਨੂੰ ਫਿਰ ਥਾਣੇ ਲੈ ਆਇਆ ਜਾਂਦਾ। ਉੱਥੇ ਫਿਰ ਬੇਅੰਤ ਕੌਰ ਨੂੰ ਉਹੀ ਗੱਲਾਂ ਰਿਪੀਟ ਕੀਤੀਆਂ ਜਾਂਦੀਆਂ ਨੇ। ਬੇਅੰਤ ਕੌਰ ਨੂੰ ਪੁੱਛਿਆ ਜਾਂਦਾ ਕਿ ਜਦੋਂ ਤੇਰੀ ਬੇਟੀ ਨੇ ਬੱਚੇ ਨੂੰ ਜਨਮ ਦਿੱਤਾ ਉਸ ਟਾਈਮ ਤੇ ਤੇਰਾ ਘਰ ਵਾਲਾ ਕਿੱਥੇ ਸੀ? ਤਾਂ ਬੇਅੰਤ ਕੌਰ ਨੇ ਕਿਹਾ ਉਹ ਤਾਂ ਕੰਮ ਤੇ ਗਿਆ ਹੋਇਆ ਸੀ, ਉਹ ਤਾਂ ਰਾਤ ਨੂੰ ਦੋ ਵਜੇ ਆਇਆ। ਫਿਰ ਬੇਅੰਤ ਕੌਰ ਨੇ ਇਹ ਵੀ ਬਿਆਨ ਦੇ ਦਿੱਤਾ ਕਿ ਟੋਆ ਪੱਟਣ ਦੇ ਵਿੱਚ ਮੇਰੇ ਭਣੇਵੇਂ ਨੇ ਮੇਰੀ ਹੈਲਪ ਕੀਤੀ ਸੀ, ਮੇਰੇ ਤੋਂ ਟੋਆ ਨਹੀਂ ਸੀ ਪੱਟਿਆ ਜਾ ਰਿਹਾ। ਹੁਣ ਜਿੰਨੀ ਵਾਰੀ ਉਹ ਬਿਆਨ ਰਿਪੀਟ ਹੋ ਰਹੀ ਸੀ ਓਨੀ ਵਾਰੀ ਬੇਅੰਤ ਕੌਰ ਨਾਲ ਨਵੀਆਂ ਗੱਲਾਂ ਐਡ ਕਰ ਰਹੀ ਸੀ। ਜਦੋਂ ਪੰਜਵੀਂ ਛੇਵੀਂ ਵਾਰ ਪੁਲਿਸ ਨੇ ਫਿਰ ਪੁੱਛਿਆ ਕਿ ਜਦੋਂ ਘਰ ਦੇ ਵਿੱਚ ਬੱਚਾ ਪੈਦਾ ਹੋਇਆ ਉਦੋਂ ਘਰ ਦੇ ਵਿੱਚ ਕੌਣ-ਕੌਣ ਸੀ, ਤਾਂ ਬੇਅੰਤ ਕੌਰ ਦੇ ਮੂੰਹ ਚੋਂ ਇਹ ਗੱਲ ਨਿਕਲ ਜਾਂਦੀ ਆ ਕਿ ਜਦੋਂ ਮੇਰੀ ਬੇਟੀ ਨੇ ਬੱਚੇ ਨੂੰ ਜਨਮ ਦੇ ਦਿੱਤਾ ਸੀ ਉਦੋਂ ਹੀ ਮੇਰਾ ਘਰ ਵਾਲਾ ਘਰੇ ਆ ਚੁੱਕਿਆ ਸੀ, ਮੇਰਾ ਭਣੇਵਾਂ ਵੀ ਘਰੇ ਸੀ ਤੇ ਮੇਰੀ ਮਾਂ ਵੀ ਘਰੇ ਸੀ। ਹੁਣ ਪੁਲਿਸ ਦੇ ਸ਼ੱਕ ਦਾ ਘੇਰਾ ਹੋਰ ਵੱਡਾ ਹੋ ਗਿਆ ਕਿ ਜਿਹੜੀ ਬੇਅੰਤ ਕੌਰ ਪਹਿਲਾਂ ਇਹ ਕਹਿ ਰਹੀ ਸੀ ਕਿ ਮੈਂ ਘਰ ਦੇ ਵਿੱਚ ਇਕੱਲੀ ਸੀ, ਬਾਅਦ ਚ ਬੇਅੰਤ ਕੌਰ ਨੇ ਇਹ ਵੀ ਕਹਿਤਾ ਕਿ ਮੇਰਾ ਘਰ ਵਾਲਾ ਵੀ ਆ ਗਿਆ ਸੀ ਘਰੇ ਤੇ ਮੇਰਾ ਭਣੇਵਾਂ ਵੀ ਸੀ ਘਰੇ। ਚਲੋ ਜਿਸ ਤਰ੍ਹਾਂ ਇੱਕ ਦਿਨ ਦਾ ਸਮਾਂ ਲੰਘ ਜਾਂਦਾ ਤੇ ਉਸ ਤੋਂ ਅਗਲੇ ਦਿਨ ਉਸ ਬੱਚੇ ਦੀ ਡੈੱਡ ਬਾਡੀ ਦੀ ਰਿਪੋਰਟ ਆ ਜਾਂਦੀ ਆ। ਹੁਣ ਪੁਲਿਸ ਨੇ ਉੱਥੇ ਇੱਕ ਛੋਟੀ ਜੀ ਬੇਅੰਤ ਕੌਰ ਦੇ ਨਾਲ ਚਾਲ ਖੇਡੀ ਕਿ ਅਸੀਂ ਸਾਰੇ ਬਾਥਰੂਮ ਨੂੰ ਚੈੱਕਅਪ ਕਰਾਂਗੇ, ਸਾਰੇ ਬਾਥਰੂਮ ਦੀ ਅਸੀਂ ਇਨਕੁਆਇਰੀ ਕਰਾਂਗੇ ਤੇ ਰਿਪੋਰਟ ਦੇ ਵਿੱਚ ਇਹ ਗੱਲ ਸਾਬਤ ਹੋ ਚੁੱਕੀ ਹੈ ਕਿ ਬੱਚੇ ਨੂੰ ਮਾਰਿਆ ਗਿਆ, ਬੱਚਾ ਮਰਿਆ ਪੈਦਾ ਨਹੀਂ ਹੋਇਆ। ਚਲੋ ਜੀ, ਜਦੋਂ ਪੁਲਿਸ ਦੇ ਮੂੰਹ ਇੰਨੀ ਗੱਲ ਸੁਣੀ ਤਾਂ ਜਿਹੜੀ ਬੇਅੰਤ ਕੌਰ ਸੀ ਇਹ ਢਿੱਲੀ ਪੈ ਜਾਂਦੀ ਹੈ, ਕਿਉਂਕਿ ਤੁਹਾਨੂੰ ਪਤਾ ਕਿ ਜਿਹੜੀ ਪੁਲਿਸ ਹੁੰਦੀ ਹੈ ਬੰਦੇ ਨੂੰ ਪੈਰਾਂ ਤੋਂ ਕੱਢ ਲੈਂਦੀ ਹੈ। ਹੁਣ ਬੇਅੰਤ ਕੌਰ ਜਦੋਂ ਢਿੱਲੀ ਪੈ ਗਈ, ਪੋਲੀ ਪੈ ਗਈ, ਤਾਂ ਬੇਅੰਤ ਨੂੰ ਲੱਗਿਆ ਵੀ ਹੁਣ ਫਸ ਗਈ ਆ, ਹੁਣ ਸੱਚ ਬੋਲ ਦੇਣਾ ਚਾਹੀਦਾ ਕਿਉਂਕਿ ਰਿਪੋਰਟ ਆ ਗਈ ਹੈ, ਰਿਪੋਰਟ ਦੇ ਵਿੱਚ ਇਹ ਗੱਲ ਕਲੀਅਰ ਹੋ ਗਈ ਹੈ ਕਿ ਬੱਚੇ ਨੂੰ ਮਾਰਿਆ ਗਿਆ, ਬੱਚਾ ਮਰਿਆ ਪੈਦਾ ਨਹੀਂ ਹੋਇਆ। ਤਾਂ ਬੇਅੰਤ ਕੌਰ ਉੱਥੇ ਇਹ ਗੱਲ ਪੁਲਿਸ ਕੋਲੇ ਮੰਨ ਜਾਂਦੀ ਹੈ ਕਿ ਹਾਂ, ਇਹ ਗੱਲ ਸੱਚ ਆ ਕਿ ਮੇਰੀ ਬੇਟੀ ਪ੍ਰੈਗਨੈਂਟ ਸੀਗੀ, ਮੈਂ ਹੀ ਇਹਨੂੰ ਬਾਥਰੂਮ ਦੇ ਵਿੱਚ ਘੱਲਿਆ ਸੀਗਾ ਕਿ ਤੂੰ ਜਾ ਕੇ ਬਾਥਰੂਮ ਦੇ ਵਿੱਚ ਇਸ ਬੱਚੇ ਨੂੰ ਜਨਮ ਦੇ। ਤੇ ਕਹਿੰਦੀ ਮੈਂ ਬਾਹਰ ਬੈਠੀ ਉਸ ਚੀਜ਼ ਦਾ ਇੰਤਜ਼ਾਰ ਕਰ ਰਹੀ ਸੀ ਤੇ ਜਦੋਂ ਬੱਚੇ ਦੀ ਰੋਣ ਦੀ ਆਵਾਜ਼ ਆਉਂਦੀ ਆ ਤੇ ਮੈਂ ਬਾਥਰੂਮ ਦੇ ਅੰਦਰ ਜਾਂਦੀ ਆ, ਉਸ ਟਾਈਮ ਤੇ ਮੇਰਾ ਭਣੇਵਾਂ ਬਖਸ਼ਿੰਦਰ ਵੀ ਘਰੇ ਹੁੰਦਾ ਤੇ ਮੇਰਾ ਘਰ ਵਾਲਾ ਵੀ ਘਰੇ ਹੁੰਦਾ, ਤੇ ਮੈਂ ਤੇ ਮੇਰਾ ਭਣੇਵਾਂ ਜਾ ਕੇ ਮੇਰੀ ਬੇਟੀ ਨੂੰ ਚੱਕਦੇ ਆ, ਚੱਕ ਕੇ ਉਹਨੂੰ ਅਸੀਂ ਸਾਫ਼ ਕਰਕੇ ਬੈੱਡ ਦੇ ਉੱਪਰ ਪਾ ਦਿੰਦੇ ਆ ਤੇ ਉਸ ਤੋਂ ਬਾਅਦ ਅਸੀਂ ਬਾਥਰੂਮ ਸਾਫ਼ ਕਰਨ ਲੱਗ ਜਾਂਦੇ ਆ ਤੇ ਜਿਹੜਾ ਉਹ ਬਾਥਰੂਮ ਦਾ ਬਾਥ ਟੱਬ ਹੁੰਦਾ ਉਹ ਪਾਣੀ ਦਾ ਭਰਿਆ ਹੁੰਦਾ ਤੇ ਮੈਂ ਆਪ ਦੇ ਉਸ ਦੋਹਤੇ ਨੂੰ ਪੁੱਠਾ ਲਮਕਾ ਲੈਂਦੀ ਹਾਂ ਤੇ ਪਾਣੀ ਦੇ ਟੱਬ ਦੇ ਵਿੱਚ ਡੁਬੋ ਦਿੰਦੀ ਹਾਂ। ਜਦੋਂ ਤੱਕ ਉਹ ਮਰ ਜਾਂਦਾ ਤੇ ਉਦੋਂ ਤੱਕ ਮੈਂ ਉਹਨੂੰ ਛੱਡਦੀ ਨਹੀਂ। ਉਸ ਤੋਂ ਬਾਅਦ ਮੈਂ ਉਹਨੂੰ ਇਸ ਇੱਕ ਬੈਗ ਦੇ ਵਿੱਚ ਪਾ ਕੇ ਘਰ ਦੇ ਬੈਕਯਾਰਡ ਦੇ ਵਿੱਚ ਜਾ ਕੇ ਬਖਸ਼ਿੰਦਰ ਨੇ ਟੋਆ ਪੱਟਿਆ ਮੇਰੇ ਭਣੇਵੇਂ ਨੇ, ਤੇ ਫਿਰ ਅਸੀਂ ਉਹਨੂੰ ਉੱਥੇ ਦੱਬ ਦਿੱਤਾ। ਤਾਂ ਪੁਲਿਸ ਨੇ ਕਿਹਾ ਵੀ ਤੁਸੀਂ ਉਸ ਬੱਚੇ ਨੂੰ ਕਿਉਂ ਮਾਰਿਆ, ਮਾਰਨ ਪਿੱਛੇ ਕਾਰਨ ਕੀ ਸੀਗਾ? ਤਾਂ ਬੇਅੰਤ ਕੌਰ ਦੱਸਦੀ ਹੈ ਕਿ ਤੁਹਾਨੂੰ ਪਤਾ ਕਿ ਮੇਰੀ ਬੇਟੀ ਕੁਆਰੀ ਆ, ਇਹਨੇ ਬੱਚੇ ਨੂੰ ਜਨਮ ਦੇ ਦਿੱਤਾ ਤੇ ਸਾਡੀ ਕਮਿਊਨਿਟੀ ਦੇ ਵਿੱਚ ਇੱਜ਼ਤ ਕੀ ਰਹਿ ਜਾਣੀ ਸੀ, ਇਸ ਕਰਕੇ ਮੈਂ ਉਸ ਬੱਚੇ ਨੂੰ ਮਾਰਤਾ। ਤਾਂ ਪੁਲਿਸ ਕਹਿੰਦੀ ਆ ਵੀ ਬੇਸ਼ੱਕ ਤੁਹਾਡੀ ਬੱਚੀ ਕੁਆਰੀ ਸੀ, ਇਹਨੇ ਬੱਚੇ ਨੂੰ ਜਨਮ ਦਿੱਤਾ, ਤੁਸੀਂ ਅਡਾਪਸ਼ਨ ਸੈਂਟਰ ਦੇ ਵਿੱਚ ਉਸ ਬੱਚੇ ਨੂੰ ਦੇ ਦੇ, ਤੁਸੀਂ ਕਿਉਂ ਮਾਰਿਆ? ਤੂੰ ਪੜ੍ਹੀ ਲਿਖੀ ਆ, ਤੂੰ ਖੁਦ ਨਰਸ ਆ। ਤਾਂ ਬੇਅੰਤ ਕੌਰ ਕਹਿੰਦੀ ਹੈ ਕਿ ਮੈਂ ਘਬਰਾ ਗਈ ਸੀ, ਮੈਨੂੰ ਕਾਹਲੀ ਕਾਹਲੀ 'ਚ ਹੋਰ ਕੋਈ ਗੱਲ ਸੁੱਝੀ ਨਹੀਂ, ਮੈਂ ਇਸ ਕਰਕੇ ਉਹਨੂੰ ਮਾਰ ਬੈਠੀ। ਤਾਂ ਬੇਅੰਤ ਕੌਰ ਨੂੰ ਵੀ ਇਹ ਸਵਾਲ ਪੁਲਿਸ ਕਰਦੀ ਹੈ ਕਿ ਇਸ ਬੱਚੇ ਦਾ ਪਿਓ ਕੌਣ ਸੀ? ਤਾਂ ਬੇਅੰਤ ਕੌਰ ਕਹਿੰਦੀ ਹੈ ਕਿ ਮੈਂ ਆਪਦੀ ਬੱਚੀ ਨੂੰ ਪੁੱਛਿਆ ਸੀਗਾ ਕਿ ਇਹਦਾ ਪਿਓ ਕੌਣ ਆ, ਇਹ ਬੱਚਾ ਕਿੱਦਾਂ ਪੈਦਾ ਹੋਇਆ? ਤਾਂ ਕਹਿੰਦੀ ਮੇਰੀ ਬੱਚੀ ਨੇ ਮੈਨੂੰ ਇਹ ਗੱਲ ਕਹੀ ਸੀ ਕਿ ਸਕੂਲ ਦੇ ਵਿੱਚ ਕੁਝ ਮੁੰਡਿਆਂ ਨੇ ਮੇਰੇ ਨਾਲ ਰੇਪ ਕੀਤਾ ਸੀਗਾ, ਮੈਂ ਉੱਥੋਂ ਪ੍ਰੈਗਨੈਂਟ ਹੋ ਗਈ। ਹੁਣ ਜੇਨ ਨੇ ਸਭ ਤੋਂ ਪਹਿਲਾਂ ਪੁਲਿਸ ਨੂੰ ਇਹ ਦੱਸਿਆ ਸੀਗਾ ਕਿ ਮੇਰਾ ਸਕੂਲ ਦੇ ਵਿੱਚ ਕੋਈ ਬੁਆਏਫ੍ਰੈਂਡ ਆ, ਮੈਂ ਉਹਦੇ ਤੋਂ ਪ੍ਰੈਗਨੈਂਟ ਹੋਈ ਆ। ਦੂਜੇ ਪਾਸੇ ਬੇਅੰਤ ਕੌਰ ਨੇ ਇਹ ਕਹਿਤਾ ਕਿ ਮੇਰੀ ਬੇਟੀ ਨੇ ਮੈਨੂੰ ਇਹ ਕਿਹਾ ਸੀਗਾ ਕਿ ਮੇਰੇ ਨਾਲ ਰੇਪ ਹੋਇਆ। ਤਾਂ ਪੁਲਿਸ ਨੇ ਫਿਰ ਬੇਅੰਤ ਕੌਰ ਨੂੰ ਸਵਾਲ ਕੀਤਾ ਕਿ ਜੇ ਤੁਹਾਡੀ ਬੇਟੀ ਨਾਲ ਰੇਪ ਹੋਇਆ ਸੀ ਤਾਂ ਪੁਲਿਸ ਕੰਪਲੇਂਟ ਕਿਉਂ ਨਹੀਂ ਕੀਤੀ? ਤਾਂ ਬੇਅੰਤ ਕੌਰ ਇਹ ਗੱਲ ਕਹਿ ਦਿੰਦੀ ਹੈ ਕਿ ਅਸੀਂ ਪੁਲਿਸ ਕੰਪਲੇਂਟ ਤਾਂ ਨਹੀਂ ਕੀਤੀ ਕਿਉਂਕਿ ਅਸੀਂ ਚਾਹੁੰਦੇ ਸੀ ਕਿ ਇਹ ਗੱਲ ਘਰ ਦੇ ਵਿੱਚ ਹੀ ਦੱਬੀ ਜਾਵੇ, ਬਾਹਰ ਕਮਿਊਨਿਟੀ ਦੇ ਵਿੱਚ ਇਹ ਗੱਲ ਨਾ ਜਾਵੇ, ਇੱਥੇ ਪੰਜਾਬੀ ਕਮਿਊਨਿਟੀ ਬਹੁਤ ਰਹਿੰਦੀ ਹੈ, ਸਾਡੀ ਬਦਨਾਮੀ ਬਹੁਤ ਹੋ ਜਾਣੀ ਸੀ। ਬੇਅੰਤ ਕੌਰ ਤੇ ਜਗਸੀਰ ਸਿੰਘ ਦੋਨਾਂ ਨੂੰ ਅਰੈਸਟ ਕਰ ਲਿਆ ਜਾਂਦਾ ਤੇ ਬੇਅੰਤ ਕੌਰ ਉਸ ਬੱਚੇ ਦਾ ਕਤਲ ਆਪਣੇ ਸਿਰ ਤੇ ਲੈ ਲੈਂਦੀ ਹੈ। ਬੇਅੰਤ ਕੌਰ ਪੁਲਿਸ ਨੂੰ ਕਹਿ ਦਿੰਦੀ ਹੈ ਕਿ ਉਸ ਬੱਚੇ ਨੂੰ ਮੈਂ ਮਾਰਿਆ, ਇਹਦੇ ਵਿੱਚ ਹੋਰ ਕਿਸੇ ਦਾ ਕੋਈ ਰੋਲ ਨਹੀਂ ਹੈਗਾ। ਚਲੋ ਜੀ, ਹਫ਼ਤੇ ਕੁ ਬਾਅਦ ਜਿਹੜਾ ਜਗਸੀਰ ਸਿੰਘ ਹੁੰਦਾ ਉਹ ਬੇਲ ਤੇ ਬਾਹਰ ਆ ਜਾਂਦਾ। ਜਦੋਂ ਜਗਸੀਰ ਸਿੰਘ ਬੇਲ ਤੇ ਬਾਹਰ ਆ ਜਾਂਦਾ, ਬਾਹਰ ਆ ਕੇ ਹਫ਼ਤੇ ਕੁ ਬਾਅਦ ਉਹ ਬੰਦਾ ਆਤਮ ਹੱਤਿਆ ਕਰਕੇ ਮਰ ਜਾਂਦਾ। ਹੁਣ ਜਦੋਂ ਜਗਸੀਰ ਸਿੰਘ ਨੇ ਆਤਮ ਹੱਤਿਆ ਕਰ ਲਈ, ਉਸ ਤੋਂ ਬਾਅਦ ਘਰ ਦੇ ਵਿੱਚ ਕੌਣ ਰਹਿ ਗਏ? ਬੱਚੇ ਰਹਿ ਗਏ, ਉਹਦਾ ਭਣੇਵਾਂ ਬਖਸ਼ਿੰਦਰ ਰਹਿ ਗਿਆ, ਕਿਉਂਕਿ ਹੁਣ ਬੇਅੰਤ ਕੌਰ ਤਾਂ ਪੁਲਿਸ ਕਸਟਡੀ ਦੇ ਵਿੱਚ ਸੀਗੀ। ਤਾਂ ਉਸ ਤੋਂ ਬਾਅਦ ਕੀ ਹੁੰਦਾ ਹੈ ਕਿ ਜਿਹੜੀ ਉਹ ਜੇਨ ਹੁੰਦੀ ਆ ਉਹ ਫਿਰ ਪ੍ਰੈਗਨੈਂਟ ਹੋ ਜਾਂਦੀ ਹੈ ਤੇ ਚਾਰਾਂ ਮਹੀਨਿਆਂ ਬਾਅਦ ਉਹਦਾ ਬੱਚਾ ਮਿਸਕੈਰਜ ਹੋ ਜਾਂਦਾ। ਪੁਲਿਸ ਕੋਲੇ ਫਿਰ ਖਬਰ ਜਾਂਦੀ ਹੈ, ਪੁਲਿਸ ਫੇਰ ਆਉਂਦੀ ਆ, ਫਿਰ ਆ ਕੇ ਪੁਲਿਸ ਜੇਨ ਨੂੰ ਪੁੱਛਦੀ ਆ ਕਿ ਇਹ ਬੱਚਾ ਕਿੱਦਾਂ ਪੈਦਾ ਹੋਇਆ ਜਿਹੜਾ ਕਿ ਚਾਰ ਮਹੀਨਿਆਂ ਦਾ ਹੋ ਕੇ ਮਿਸਕੈਰਜ ਹੋ ਗਿਆ। ਤਾਂ ਜੇਨ ਉੱਥੇ ਰੋ ਕੇ ਪੁਲਿਸ ਨੂੰ ਦੱਸ ਦਿੰਦੀ ਆ ਕਿ ਇਹ ਬੱਚਾ ਮੇਰੀ ਮਾਸੀ ਦੇ ਮੁੰਡੇ ਨੇ ਪੈਦਾ ਕੀਤਾ, ਜਿਹਦਾ ਕਿ ਨਾਮ ਬਖਸ਼ਿੰਦਰ ਸੀ, ਜਿਹੜਾ ਕਿ ਘਰ ਦੇ ਵਿੱਚ ਰਹਿ ਰਿਹਾ ਸੀ। ਤਾਂ ਫਿਰ ਪੁਲਿਸ ਜੇਨ ਨੂੰ ਵੀ ਪੁੱਛਦੀ ਆ ਕਿ ਇਹ ਬੱਚਾ ਜੇ ਬਖਸ਼ਿੰਦਰ ਨੇ ਪੈਦਾ ਕੀਤਾ ਜਿਹੜਾ ਕਿ ਮਿਸਕੈਰਜ ਹੋ ਗਿਆ, ਤੇ ਜਿਹੜਾ ਪਹਿਲਾਂ ਬੱਚਾ ਹੋਇਆ ਜਿਹਦਾ ਕਿ ਕਤਲ ਕੀਤਾ ਗਿਆ, ਉਹ ਬੱਚਾ ਕਿਹਦੇ ਨਾਲ ਪੈਦਾ ਕੀਤਾ ਗਿਆ? ਤਾਂ ਜੇਨ ਉੱਥੇ ਇਹ ਗੱਲ ਮੰਨ ਜਾਂਦੀ ਆ ਕਿ ਉਹ ਬੱਚਾ ਵੀ ਬਖਸ਼ਿੰਦਰ ਦਾ ਸੀਗਾ, ਮੇਰੀ ਮਾਸੀ ਦੇ ਬੇਟੇ ਦਾ ਸੀਗਾ। ਤਾਂ ਪੁਲਿਸ ਨੇ ਜੇਨ ਨੂੰ ਪੁੱਛਿਆ ਕਿ ਤੂੰ ਕਿਉਂ ਝੂਠ ਬੋਲਿਆ ਕਿ ਸਕੂਲ ਦੇ ਵਿੱਚ ਕੋਈ ਮੁੰਡਾ ਜਿਹਦੇ ਨਾਲ ਮੈਂ ਇਹ ਬੱਚਾ ਪੈਦਾ ਕੀਤਾ, ਤੂੰ ਕਿਉਂ ਸਾਨੂੰ ਝੂਠ ਬੋਲਦੀ ਰਹੀ? ਤਾਂ ਜਿਹੜੀ ਜੇਨ ਸੀਗੀ ਉਹ ਕਹਿੰਦੀ ਕਿ ਮੈਂ ਬਹੁਤ ਜ਼ਿਆਦਾ ਡਰ ਚੁੱਕੀ ਸੀ, ਮੇਰੇ ਤੇ ਬਹੁਤ ਵੱਡਾ ਪ੍ਰੈਸ਼ਰ ਸੀਗਾ, ਮੇਰੇ ਘਰਦਿਆਂ ਨੂੰ ਸਾਰਾ ਕੁਝ ਪਤਾ ਸੀਗਾ ਕਿ ਮੈਂ ਪ੍ਰੈਗਨੈਂਟ ਹਾਂ। ਮੇਰੀ ਮਾਂ ਬੇਅੰਤ ਕੌਰ ਨੇ ਮੈਨੂੰ ਰੋਕਿਆ ਸੀਗਾ ਕਿ ਇਹ ਗੱਲ ਕਿਤੇ ਵੀ ਬਾਹਰ ਨਹੀਂ ਨਿਕਲਣੀ ਚਾਹੀਦੀ, ਤੇ ਬਖਸ਼ਿੰਦਰ ਮੈਨੂੰ ਬਹੁਤ ਜ਼ਿਆਦਾ ਡਰਾਉਂਦਾ ਸੀਗਾ, ਮੈਨੂੰ ਬਲੈਕਮੇਲ ਕਰਦਾ ਸੀਗਾ। ਉਹ ਕਹਿੰਦਾ ਸੀਗਾ ਕਿ ਮੈਂ ਤੇਰੀਆਂ ਫੋਟੋਆਂ ਵਾਇਰਲ ਕਰ ਦੂੰਗਾ, ਤੇਰੀਆਂ ਵੀਡੀਓ ਵਾਇਰਲ ਕਰ ਦੂੰਗਾ। ਤਾਂ ਮੈਂ ਆਪਦੇ ਇੱਜ਼ਤ ਤੋਂ ਡਰਦੀ ਚੁੱਪ ਕਰਦੀ ਰਹੀ, ਤੁਹਾਨੂੰ ਝੂਠ ਬੋਲਦੀ ਰਹੀ। ਚਲੋ ਜੀ, ਹੁਣ ਪੁਲਿਸ ਪਹੁੰਚਦੀ ਆ ਬਖਸ਼ਿੰਦਰ ਤੱਕ ਤੇ ਬਖਸ਼ਿੰਦਰ ਨੂੰ ਅਰੈਸਟ ਕਰਕੇ ਥਾਣੇ ਲੈ ਜਾਂਦਾ। ਹੁਣ ਜਦੋਂ ਬਖਸ਼ਿੰਦਰ ਨੂੰ ਥਾਣੇ ਲੈ ਜਾਂਦਾ ਤਾਂ ਬੇਅੰਤ ਕੌਰ ਦੇ ਫਿਰ ਬਿਆਨ ਲਏ ਜਾਂਦੇ ਆ। ਬੇਅੰਤ ਕੌਰ ਫਿਰ ਇਹ ਗੱਲ ਕਹਿੰਦੀ ਹੈ ਕਿ ਸਾਰਾ ਕੁਝ ਮੈਂ ਕੀਤਾ, ਉਸ ਬੱਚੇ ਦਾ ਕਤਲ ਵੀ ਮੈਂ ਕੀਤਾ, ਉਸ ਬੱਚੇ ਨੂੰ ਮੈਂ ਹੀ ਦੱਬਿਆ। ਸਾਰੇ ਇਲਜ਼ਾਮ ਆਪਦੇ ਸਿਰ ਤੇ ਲੈ ਲੈਂਦੀ ਆ ਆਪਦੇ ਭਣੇਵੇਂ ਨੂੰ ਬਚਾਉਣ ਲਈ, ਕਿਉਂਕਿ ਬੇਅੰਤ ਕੌਰ ਚਾਹੁੰਦੀ ਸੀਗੀ ਕਿ ਮੇਰਾ ਭਣੇਵਾਂ ਨਾ ਇਸ ਗੱਲ 'ਚ ਫਸ ਜੇ, ਜੋ ਹੋ ਗਿਆ ਹਵਾ ਗਿਆ, ਉਹ ਸਾਰਾ ਜ਼ੁਲਮ ਉਹ ਆਪਦੇ ਸਿਰ ਤੇ ਲੈ ਲੈਂਦੀ ਆ। ਉਸ ਤੋਂ ਬਾਅਦ ਕੀ ਹੁੰਦਾ ਕਿ ਜਿਹੜਾ ਬਖਸ਼ਿੰਦਰ ਹੁੰਦਾ ਉਹ ਬੇਲ ਤੇ ਬਾਹਰ ਆ ਜਾਂਦਾ ਤੇ ਇੱਕ ਜੀ ਪੀ ਐਸ ਦੀ ਜਿਹੜੀ ਛੋਟੀ ਜਿਹੀ ਬੈਲਟ ਹੁੰਦੀ ਹੈ ਉਹਦੀ ਪੈਰ ਨਾਲ ਬੰਨ੍ਹ ਦਿੱਤੀ ਜਾਂਦੀ ਹੈ। ਬਖਸ਼ਿੰਦਰ ਜਦੋਂ ਬੇਲ ਤੇ ਆਉਂਦਾ, ਇਹਦੇ ਪੈਰ ਨਾਲ ਉਹ ਜੀ ਪੀ ਐਸ ਸਿਸਟਮ ਲੱਗਿਆ ਹੁੰਦਾ, ਤਾਂ ਇਹ ਪਤੰਦਰ ਕੀ ਕਰਦਾ, ਉਹ ਜੀ ਪੀ ਐਸ ਸਿਸਟਮ ਕੱਟ ਕੇ ਤੇ ਕੈਨੇਡਾ ਦੇ ਬਰੈਂਪਟਨ ਵਿੱਚ ਭੱਜ ਜਾਂਦਾ। ਦੋ ਸਾਲ ਇਹ ਬੰਦਾ ਆਪਦਾ ਭੇਸ ਵਟਾ ਕੇ ਬਰੈਂਪਟਨ ਦੇ ਵਿੱਚ ਰਹਿੰਦਾ। ਉਸ ਤੋਂ ਬਾਅਦ ਕੈਨੇਡਾ ਦੀ ਪੁਲਿਸ ਇਹਨੂੰ ਉੱਥੋਂ ਅਰੈਸਟ ਕਰ ਲੈਂਦੀ ਹੈ। ਅਰੈਸਟ ਕਰਨ ਤੋਂ ਬਾਅਦ ਕੁਝ ਮਹੀਨਿਆਂ ਬਾਅਦ ਇਹ ਫਿਰ ਅਮਰੀਕਾ ਦੀ ਪੁਲਿਸ ਨੂੰ ਦੇ ਦਿੱਤਾ ਜਾਂਦਾ ਤੇ ਉਸ ਤੋਂ ਬਾਅਦ ਇਸ ਬੰਦੇ ਤੇ ਮੁਕੱਦਮਾ ਚੱਲਦਾ ਤੇ ਜਿਹੜੀ ਬੇਅੰਤ ਕੌਰ ਹੁੰਦੀ ਆ ਉਹਨੂੰ ਪੱਚੀ ਸਾਲ ਦੀ ਉਮਰ ਕੈਦ ਹੁੰਦੀ ਆ। ਤੇ ਖਬਰ ਵਿੱਚ ਇਹ ਵੀ ਆਇਆ ਕਿ ਜਿਹੜਾ ਬਖਸ਼ਿੰਦਰ ਆ ਉਹਨੂੰ ਲਗਭਗ ਵੀਹ ਸਾਲ ਦੀ ਸਜ਼ਾ ਹੋਈ ਹੈ। ਹੁਣ ਦੇਖੋ ਵੀ ਘਰ ਉਜੜਿਆ ਕਿਵੇਂ। ਘਰ ਉਜਾੜਨ ਵਾਲਾ ਸੀਗਾ ਭਣੇਵਾਂ ਬਖਸ਼ਿੰਦਰ। ਗਲਤੀ ਕੀ ਹੋ ਗਈ ਬੇਅੰਤ ਕੌਰ ਤੋਂ ਕਿ ਉਹਨੇ ਆਪਦੇ ਭਣੇਵੇਂ ਨੂੰ ਘਰੇ ਰੱਖ ਲਿਆ ਤੇ ਭਣੇਵੇਂ ਨੇ ਗੰਦੀ ਅੱਖ ਰੱਖ ਲਈ ਮਾਸੀ ਦੀ ਧੀ ਤੇ, ਜਿਹੜੀ ਕਿ ਸਿਰਫ ਸੋਲਾਂ ਸਾਲ ਦੀ ਸੀ। ਉਹ ਸੋਲਾਂ ਸਾਲ ਦੀ ਬੱਚੀ ਨੂੰ ਆਪਦੀਆਂ ਗੱਲਾਂ 'ਚ ਲਾ ਲਿਆ, ਵਰਗਲਾ ਲਿਆ, ਕਿਉਂਕਿ ਉਸ ਸੋਲਾਂ ਸਾਲ ਦੀ ਬੱਚੀ ਦੀ ਫੀਲਿੰਗ ਕੋਈ ਘਰ ਦੇ ਵਿੱਚ ਸਮਝਣ ਵਾਲਾ ਨਹੀਂ ਸੀਗਾ। ਪਿਓ ਬੜੇ ਅੜਬ ਸੁਭਾਅ ਦਾ ਸੀਗਾ, ਪਿਓ ਨੇ ਕਦੇ ਗੱਲ ਨਾ ਲਾ ਕੇ ਆਪਦੇ ਪੁੱਛਿਆ ਨਹੀਂ ਮੇਰੇ ਪੁੱਤ ਨੂੰ ਕੀ ਤਕਲੀਫ ਆ, ਕੀ ਦਿੱਕਤ ਆ, ਕੀ ਪਰੇਸ਼ਾਨੀ ਆ। ਜਦੋਂ ਪਿਓ ਨੇ ਆਪਦੇ ਬੱਚਿਆਂ ਨੂੰ ਡਾਂਟਿਆ ਕਰਨਾ, ਉਹਨਾਂ ਨੂੰ ਝਿੜਕਿਆ ਕਰਨਾ, ਤਾਂ ਜਿਹੜਾ ਬਖਸ਼ਿੰਦਰ ਸੀਗਾ ਇਹ ਬੜੀ ਹਮਦਰਦੀ ਜਤਾਉਂਦਾ ਸੀਗਾ ਜੇਨ ਦੇ ਨਾਲ, ਆਪਦੀ ਮਾਸੀ ਦੀ ਧੀ ਦੇ ਨਾਲ। ਤਾਂ ਜੇਨ ਨਿਆਣੀ ਸੀ, ਸੋਲਾਂ ਸਾਲ ਦੀ ਸੀ, ਉਹਨੂੰ ਐਂ ਲੱਗਿਆ ਕਿ ਇਹ ਬੰਦਾ ਮੈਨੂੰ ਪਿਆਰ ਕਰਦਾ, ਮੇਰੇ ਨਾਲ ਹਮਦਰਦੀ ਕਰਦਾ। ਉਹ ਸੋਲਾਂ ਸਾਲ ਦੀ ਬੱਚੀ ਨੂੰ ਇਹ ਬੰਦੇ ਨੇ ਆਪਦੀਆਂ ਗੱਲਾਂ 'ਚ ਲਾ ਕੇ ਉਹਦੀਆਂ ਗਲਤ ਫੋਟੋਆਂ ਖਿੱਚ ਲਈਆਂ, ਵੀਡੀਓ ਬਣਾ ਲਈਆਂ ਤੇ ਫਿਰ ਉਹਦੇ ਨਾਲ ਸੰਬੰਧ ਬਣਾਉਣੇ ਸ਼ੁਰੂ ਕਰਤੇ। ਫਿਰ ਜਦੋਂ ਉਹ ਬੱਚੀ ਪ੍ਰੈਗਨੈਂਟ ਹੋ ਜਾਂਦੀ ਆ, ਲਗਭਗ ਚਾਰ ਮਹੀਨਿਆਂ ਦੀ ਪ੍ਰੈਗਨੈਂਸੀ ਹੋ ਜਾਂਦੀ ਆ, ਤੇ ਫਿਰ ਬਖਸ਼ਿੰਦਰ ਨੇ ਤੇ ਬੇਅੰਤ ਕੌਰ ਨੇ ਉਸ ਬੱਚੀ ਦਾ ਅਬੋਰਸ਼ਨ ਵੀ ਕਰਾਉਣਾ ਚਾਹਿਆ। ਅਬੋਰਸ਼ਨ ਸੈਂਟਰ ਲੈ ਜਾਂਦੇ ਆ ਡਾਕਟਰਾਂ ਕੋਲੇ, ਪਰ ਡਾਕਟਰ ਅਬੋਰਸ਼ਨ ਨਹੀਂ ਕਰਦੇ। ਡਾਕਟਰ ਕਹਿ ਦਿੰਦੇ ਆ ਕਿ ਟਾਈਮ ਉੱਪਰ ਹੋ ਚੁੱਕਿਆ, ਹੁਣ ਇਹਦਾ ਕੋਈ ਹੱਲ ਨਹੀਂ, ਹੁਣ ਤੁਹਾਨੂੰ ਬੱਚੇ ਨੂੰ ਜਨਮ ਦੇਣਾ ਹੀ ਪਊਗਾ। ਉਸ ਤੋਂ ਬਾਅਦ ਉਹ ਬੱਚੇ ਦਾ ਜਨਮ ਹੁੰਦਾ ਤੇ ਬੇਅੰਤ ਕੌਰ ਆਪਦੀ ਇੱਜ਼ਤ ਬਚਾਉਣ ਲਈ ਉਸ ਪਾਣੀ ਵਾਲੇ ਟੱਬ 'ਚ ਡੁਬੋ ਕੇ ਉਸ ਬੱਚੇ ਨੂੰ ਮਾਰ ਦਿੰਦੀ ਹੈ। ਹੁਣ ਸਾਰਾ ਘਰ ਕਿਹਨੇ ਉਜਾੜਿਆ? ਭਣੇਵੇਂ ਨੇ। ਪਰ ਮਾਸੀ ਸੀ ਜਿਹੜੀ, ਉਹ ਆਪਦੇ ਭਣੇਵੇਂ ਨੂੰ ਬਚਾਉਣ ਲਈ ਉਹਨੇ ਇਹ ਸਾਰੀ ਗੇਮ ਖੇਡੀ। ਉਹਨੂੰ ਐਂ ਲੱਗਦਾ ਸੀ ਵੀ ਸ਼ਾਇਦ ਇਹ ਗੱਲ ਇੱਕ ਨਾ ਇੱਕ ਦਿਨ ਦੱਬੀ ਜਾਊਗੀ, ਕਿਸੇ ਨੂੰ ਕੁਝ ਨਹੀਂ ਪਤਾ ਲੱਗਦਾ, ਸਾਡੇ ਘਰ ਦੀ ਗੱਲ ਘਰ ਦੇ ਵਿੱਚ ਰਹਿ ਜਾਊਗੀ। ਪਰ ਤੁਹਾਨੂੰ ਪਤਾ ਕਿ ਪਾਪ ਕਦੇ ਨਹੀਂ ਲੁਕਦਾ ਹੁੰਦਾ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਸ਼ੇਅਰ ਕਰਨ ਦਾ ਇੱਕੋ ਮਕਸਦ ਆ ਕਿ ਜਦੋਂ ਘਰ ਦੇ ਵਿੱਚ ਧੀਆਂ ਭੈਣਾਂ ਜਵਾਨ ਹੋਣ, ਉਦੋਂ ਕਦੇ ਵੀ ਕਿਸੇ ਯਾਰ ਮਿੱਤਰ ਨੂੰ ਘਰੇ ਨਾ ਰੱਖੋ, ਕਦੇ ਵੀ ਕਿਸੇ ਰਿਸ਼ਤੇਦਾਰ ਨੂੰ ਘਰੇ ਨਾ ਰੱਖੋ। ਇਹ ਇੱਕ ਕੌੜਾ ਸੱਚ ਆ ਤੇ ਇਹੋ ਜਿਹੀਆਂ ਗਲਤੀਆਂ ਮੁੜ ਕੇ ਘਰਾਂ ਨੂੰ ਉਜਾੜ ਦਿੰਦੀਆਂ ਨੇ, ਘਰਾਂ ਨੂੰ ਕੰਗਾਲ ਬਣਾ ਦਿੰਦੀਆਂ ਨੇ। ਜਿਵੇਂ ਕਿ ਬੇਅੰਤ ਕੌਰ ਦਾ ਘਰ ਕੰਗਾਲ ਹੋ ਗਿਆ, ਬੇਅੰਤ ਕੌਰ ਨੂੰ ਉਮਰ ਕੈਦ ਹੋ ਗਈ, ਜਗਸੀਰ ਸਿੰਘ ਆਤਮ ਹੱਤਿਆ ਕਰਕੇ ਮਰ ਗਿਆ, ਜਿਹੜਾ ਬਖਸ਼ਿੰਦਰ ਆ ਉਹਨੂੰ ਵੀਹ ਸਾਲ ਦੀ ਸਜ਼ਾ ਹੋ ਗਈ ਤੇ ਜਿਹੜੇ ਬੱਚੇ ਆ ਉਹ ਵਿਚਾਰੇ ਇਕੱਲੇ ਰਹਿ ਗਏ। ਹੁਣ ਉਹ ਬੱਚੇ ਕਿਹੜੇ ਹਾਲਾਤਾਂ 'ਚ ਰਹਿ ਰਹੇ ਆ, ਕਿਵੇਂ ਰਹਿ ਰਹੇ ਆ, ਇਸ ਬਾਰੇ ਕਦੇ ਕੋਈ ਖਬਰ ਬਾਹਰ ਨਿਕਲ ਕੇ ਨਹੀਂ ਆਈ। ਤੇ ਇਸ ਵੀਡੀਓ ਨੂੰ ਸ਼ੇਅਰ ਕਰਨ ਦਾ ਮਕਸਦ ਇੱਕੋ ਆ ਕਿ ਵੱਧ ਤੋਂ ਵੱਧ ਲੋਕ ਸੁਚੇਤ ਹੋਣ ਕਿ ਜਦੋਂ ਧੀਆਂ ਭੈਣਾਂ ਜਵਾਨ ਹੋਣ, ਉਦੋਂ ਕਦੇ ਕਿਸੇ ਯਾਰ ਮਿੱਤਰ ਨੂੰ, ਕਦੇ ਕਿਸੇ ਰਿਸ਼ਤੇਦਾਰ ਨੂੰ ਘਰੇ ਰੱਖਣ ਦੀ ਗਲਤੀ ਨਾ ਕਰਿਓ। ਮੁੜ ਕੇ ਇਹੋ ਜਿਹੇ ਖਮਿਆਜੇ ਭੁਗਤਣੇ ਪੈ ਸਕਦੇ ਆ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।